ਹੁਣ ਇਹ ਮਾਮਲਾ ਅਦਾਲਤ ਤੱਕ ਗਿਆ ਕਿ ਸਿੰਘ ਸਾਹਿਬਾਨ ਦੀ ਨਿਯੁਕਤੀ, ਸੇਵਾ ਮੁਕਤੀ ਦਾ ਅਧਿਕਾਰ ਐਸਜੀਪੀਸੀ ਤੋਂ ਖੋਹ ਲਿਆ ਜਾਵੇ, ਜਿਹੜਾ ਸਿੱਖ ਮਰਿਆਦਾ ਦੇ ਹਵਾਲੇ ਨਾਲ ਦੇਖਿਆ ਜਾਵੇ ਤਾਂ ਉਹ ਤਖਤ ਸਾਹਿਬਾਨਾਂ ਦਾ ਤੇ ਤਖਤ ਸਾਹਿਬਾਨਾਂ ਦੇ ਸੇਵਾਦਾਰ ਵਜੋਂ ਸੇਵਾ ਨਿਭਾਉਣ ਵਾਲੇ ਜਥੇਦਾਰ ਸਾਹਿਬਾਨ ਪ੍ਰਮੁੱਖ। ਸੋ ਇਸ ਲਈ ਉਹਨਾਂ ਦੇ ਮਸਲੇ ਦੁਨਿਆਵੀ ਅਦਾਲਤਾਂ 'ਚ ਨਹੀਂ ਵਿਚਾਰੇ ਜਾਣੇ ਚਾਹੀਦੇ। ਸਿੱਖ ਵਿਅਕਤੀ ਦੇਖਣ, ਸਿੱਖ ਸੰਸਥਾਵਾਂ ਦੇਖਣ, ਸਿੱਖ ਨੁਮਾਇੰਦੇ ਦੇਖਣ, ਕੋਈ ਇੱਕ ਸਾਂਝੀ ਕਮੇਟੀ ਬਣੇ, ਕੁਛ ਅਜਿਹਾ ਵਰਤਾਰਾ ਬਣੇ, ਕਿਉਂਕਿ ਐਸਜੀਪੀਸੀ ਦਾ ਕੰਮ ਤਾਂ ਉਹ ਕਹਿੰਦੇ ਸਿਰਫ ਗੁਰੂ ਘਰਾਂ ਦਾ ਪ੍ਰਬੰਧ ਦੇਖਣਾ, ਪ੍ਰਬੰਧ ਦਾ ਕੰਮ ਕਾਰ ਦੇਖਣਾ, ਨਾ ਕਿ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਤੇ ਸੇਵਾ। ਕਿ ਜਦੋਂ ਇਹ ਪਟੀਸ਼ਨ ਪਈ, ਇਸ ਪਟੀਸ਼ਨ ਦੇ ਆਧਾਰ ਦੇ ਉੱਤੇ ਚੰਡੀਗੜ੍ਹ ਦੀ ਸਿਵਲ ਅਦਾਲਤ ਨੇ ਕੇਂਦਰ ਸਰਕਾਰ ਨੂੰ ਨੋਟਿਸ ਕਰਤਾ, ਐਸਜੀਪੀਸੀ ਤੋਂ ਵੀ ਜਵਾਬ ਤਲਬ ਵੀ ਕਰਤਾ ਤੇ ਹੋਰ ਸੰਬੰਧਿਤ ਧਿਰਾਂ ਨੂੰ। ਏਅਰ ਇੰਡੀਆ ਏਅਰਲਾਈਨ ਉਹਦੇ ਵਿੱਚ ਜਦੋਂ ਦਾਖਲ ਹੁੰਦੇ ਨੇ ਤਾਂ ਉਹ ਕਹਿੰਦੇ ਸਾਡੀ ਇੱਕ ਬਿਜ਼ਨਸ ਕਲਾਸ ਹੈ ਜੀ, ਦੋ ਸਾਡੀ ਇਕਨੋਮਿਕ ਕਲਾਸ ਹੈ। ਤੇ ਜਦੋਂ ਇਕਨੋਮਿਕ ਕਲਾਸ ਵੱਲ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਸਾਥੀ ਨਾਲ ਦੇ ਵੱਧਦੇ ਨੇ ਤਾਂ ਉਹ ਦੇਖਦੇ ਆ ਸੀਟਾਂ ਫਟੀਆਂ ਪੁਰਾਣੀਆਂ, ਘਸੀਆਂ, ਗੰਦੀਆਂ। ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ, ਇਹਦੇ ਲਈ ਕਹਿੰਦੇ ਜੀ ਪੰਜ ਸੌ ਪਚਾਸੀ ਕਰੋੜ ਰੱਖ ਲਿਆ ਤੇ ਹਰ ਵਿਧਾਨ ਸਭਾ ਹਲਕੇ ਨੂੰ ਪੰਜ ਪੰਜ ਕਰੋੜ ਮਿਲ ਜਾਣਾ। ਕਿ ਇਹ ਦੋ ਹਜ਼ਾਰ ਦੇ ਕੇ ਜਿਹੜਾ ਪਿੰਡ ਦੀ ਕੁੱਲ ਆਮਦਨ ਚੋਂ ਸਰਕਾਰਾਂ ਤੀਹ ਫੀਸਦੀ ਲੈ ਰਹੀਆਂ ਨੇ, ਉਹਦਾ ਹਿਸਾਬ ਕਦੋਂ ਦਊ? ਕਿ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਜੀ ਅਸੀਂ ਦੋ ਹਜ਼ਾਰ ਰੁਪਏ ਦੇਣ ਲੱਗਿਆ ਸਰਪੰਚ, ਦੂਏ ਪਾਸੇ ਡੀਸੀਆਂ ਨੂੰ ਹਦਾਇਤ ਕੀਤੀ ਆ ਕਿ ਪਿੰਡਾਂ 'ਚ ਯੁੱਧ ਨਸ਼ਿਆਂ ਵਿਰੁੱਧ ਦੇ ਬੋਰਡ ਲਾਓ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਕੀ ਜਥੇਦਾਰ ਸਾਹਿਬਾਨ ਦੀਆਂ ਨਿਯੁਕਤੀਆਂ ਹੁਣ ਅਦਾਲਤਾਂ ਕਰਨਗੀਆਂ? ਕੀ ਸਿੰਘ ਸਾਹਿਬਾਨ ਦੀਆਂ ਨਿਯੁਕਤੀਆਂ ਹੁਣ ਕੇਂਦਰ ਸਰਕਾਰ ਕਰੇਗੀ? ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਅਧਿਕਾਰ ਖੋਹ ਲਿਆ ਜਾਏਗਾ? ਕੀ ਹੁਣ ਸਿੱਖ ਸੰਸਥਾਵਾਂ ਦੇ ਮਾਮਲੇ, ਖਾਸ ਕਰ ਤਖਤ ਸਾਹਿਬਾਨਾਂ ਨਾਲ ਸੰਬੰਧਿਤ ਪਹਿਲੂ ਅਦਾਲਤਾਂ 'ਚ ਵਿਚਾਰੇ ਜਾਣਗੇ? ਇਹ ਸਵਾਲ ਅੱਜ ਆਪਾਂ ਕਿਉਂ ਕਰ ਰਹੇ ਹਾਂ? ਇਹ ਸਵਾਲ ਇਸ ਲਈ ਕਰ ਰਹੇ ਹਾਂ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ, ਉਸ ਤੋਂ ਬਾਅਦ ਗਿਆਨੀ ਰਘੁਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਉਹਨਾਂ ਦੇ ਤਖਤ ਸਾਹਿਬਾਨਾਂ ਦੇ ਜਥੇਦਾਰੀ ਦੇ ਅਹੁਦਿਆਂ ਤੋਂ ਲਾਂਭੇ ਕੀਤਾ ਗਿਆ, ਤਦ ਉਹ ਤੋਂ ਬਾਅਦ ਕੌਮ ਦੇ ਅੰਦਰ ਵੱਡੀ ਗਿਣਤੀ 'ਚ ਕੌਮ ਦੇ ਅੰਦਰ ਇੱਕ ਰੋਸਾ ਪਨਪਿਆ ਤੇ ਇੱਕ ਆਵਾਜ਼ ਵੀ ਉੱਠੀ ਕਿ ਸਿੰਘ ਸਾਹਿਬਾਨਾਂ ਦੀ ਬਹਾਲੀ ਕਰਾਈ ਜਾਵੇ, ਉਹਨਾਂ ਨੂੰ ਵਾਪਸ ਲਿਆਂਦਾ ਜਾਵੇ। ਕੁਝ ਸੰਸਥਾਵਾਂ ਉਹਦੇ ਲਈ ਬਾਹਰ ਪ੍ਰਦਰਸ਼ਨ ਦੇ ਰੂਪ 'ਚ ਵੀ ਆਈਆਂ, ਬਾਬਾ ਹਰਨਾਮ ਸਿੰਘ ਧੂਮਾ, ਦਮਦਮੀ ਟਕਸਾਲ, ਹੋਰ ਸੰਤ ਸਮਾਜ, ਹੋਰ ਰਾਜਨੀਤਿਕ ਧਿਰਾਂ, akalidal ਨਾਲ ਸੰਬੰਧਿਤ ਨੁਮਾਇੰਦੇ।
ਪਰ ਹੁਣ ਇਹ ਮਾਮਲਾ ਅਦਾਲਤ ਅੱਪੜ ਗਿਆ ਜਨਾਬ ਕਿ ਸਿੰਘ ਸਾਹਿਬਾਨ ਦੀ ਨਿਯੁਕਤੀ, ਸੇਵਾ ਮੁਕਤੀ ਦਾ ਅਧਿਕਾਰ ਐਸਜੀਪੀਸੀ ਤੋਂ ਖੋਹ ਲਿਆ ਜਾਵੇ। ਐਸਜੀਪੀਸੀ ਕੋਲੇ ਅਧਿਕਾਰ ਨਹੀਂ ਹੈਗਾ ਕਿ ਉਹ ਜਥੇਦਾਰ ਲਾਵੇ ਤੇ ਉਹਨਾਂ ਨੂੰ ਹਟਾਵੇ। ਇਹ ਮੰਗ ਕਰਦੀ ਪਟੀਸ਼ਨ ਅਦਾਲਤ 'ਚ ਪਾ ਦਿੱਤੀ ਗਈ ਹੈ, ਜਦੋਂ ਕਿ ਆਮ ਵਿਵਹਾਰ ਦੇ ਵਿੱਚ ਇਹ ਗੱਲ ਸਾਡੇ ਮਨਾਂ 'ਚ ਹੈਗੀ ਹੈ ਕਿ ਬਈ ਸਭ ਤੋਂ ਪਵਿੱਤਰ ਤੇ ਸਭ ਤੋਂ ਉੱਚਾ ਸਥਾਨ ਹੈ ਜਿਹੜਾ ਸਿੱਖ ਮਰਿਆਦਾ ਦੇ ਹਵਾਲੇ ਨਾਲ ਦੇਖਿਆ ਜਾਵੇ ਤਾਂ ਉਹ ਤਖਤ ਸਾਹਿਬਾਨਾਂ ਦਾ, ਤੇ ਤਖਤ ਸਾਹਿਬਾਨਾਂ ਦੇ ਸੇਵਾਦਾਰ ਵਜੋਂ ਸੇਵਾ ਨਿਭਾਉਣ ਵਾਲੇ ਜਥੇਦਾਰ ਸਾਹਿਬਾਨ ਪ੍ਰਮੁੱਖ ਨੇ। ਸੋ ਇਸ ਲਈ ਉਹਨਾਂ ਦੇ ਮਸਲੇ ਦੁਨਿਆਵੀ ਅਦਾਲਤਾਂ 'ਚ ਨਹੀਂ ਵਿਚਾਰੇ ਜਾਣੇ ਚਾਹੀਦੇ, ਪਰ ਸੰਵਿਧਾਨ ਦੇ ਦਾਇਰੇ 'ਚ ਕੰਮ ਕਰਦੀਆਂ ਅਦਾਲਤਾਂ ਤੱਕ ਜੇਕਰ ਕੋਈ ਮਾਮਲਾ ਪਹੁੰਚਦਾ ਤਾਂ ਉਹ ਆਪਣੀ ਡਿਊਟੀ ਨਿਭਾਉਂਦਿਆਂ ਹੋਏ ਉਸ ਮਾਮਲੇ ਦੀ ਸੁਣਵਾਈ ਕਰਦੇ ਨੇ। ਹੁਣ ਇਹੀ ਮਾਮਲਾ ਅੰਮ੍ਰਿਤਸਰ ਦੇ ਗੁਰਮੁਖ ਸਿੰਘ ਨਾਮ ਦੀ ਸ਼ਖਸੀਅਤ ਨੇ ਚੰਡੀਗੜ੍ਹ ਦੀ ਸਿਵਲ ਅਦਾਲਤ 'ਚ ਦਾਖਲ ਕੀਤਾ। ਚੰਡੀਗੜ੍ਹ ਦੀ ਸਿਵਲ ਅਦਾਲਤ ਦੇ ਵਿੱਚ ਗੁਰਮੁਖ ਸਿੰਘ ਨੇ ਪਟੀਸ਼ਨ ਪਾਈ ਹੈ ਕਿ ਜੀ ਤਖਤ ਸਾਹਿਬਾਨ ਦੇ ਜਥੇਦਾਰ ਪਹਿਲਾਂ ਤੁਰੇ ਆ ਰਹੇ ਨੇ ਤੇ ਐਸਜੀਪੀਸੀ ਉੱਨੀ ਸੌ ਪੱਚੀ ਦੇ ਤਹਿਤ ਕੰਮ ਕਰਦੀ ਹੈ, ਇਸ ਨੂੰ ਕਿਵੇਂ ਅਧਿਕਾਰ ਮਿਲ ਗਿਆ ਕਿ ਜਥੇਦਾਰਾਂ ਨੂੰ ਕਿਵੇਂ ਹਟਾਉਣਾ, ਕਿਵੇਂ ਲਾਉਣਾ? ਇਹ ਕੌਣ ਹੈ? ਸਿੱਖ ਵਿਅਕਤੀ ਦੇਖਣ, ਸਿੱਖ ਸੰਸਥਾਵਾਂ ਦੇਖਣ, ਸਿੱਖ ਨੁਮਾਇੰਦੇ ਦੇਖਣ, ਕੋਈ ਇੱਕ ਸਾਂਝੀ ਕਮੇਟੀ ਬਣੇ, ਕੁਛ ਅਜਿਹਾ ਵਰਤਾਰਾ ਬਣੇ, ਕਿਉਂਕਿ ਐਸਜੀਪੀਸੀ ਦਾ ਕੰਮ ਤਾਂ ਉਹ ਕਹਿੰਦੇ ਸਿਰਫ ਗੁਰੂ ਘਰਾਂ ਦਾ ਪ੍ਰਬੰਧ ਦੇਖਣਾ, ਪ੍ਰਬੰਧ ਦਾ ਕੰਮ ਕਾਰ ਦੇਖਣਾ, ਨਾ ਕਿ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਤੇ ਸੇਵਾ ਮੁਕਤੀ। ਅੱਜ ਦੀ ਤਰੀਕ 'ਚ ਮਾਮਲਾ ਬਹੁਤ ਗੰਭੀਰ ਬਣਿਆ ਹੋਇਆ। ਧਾਮੀ ਹੋਰਾਂ ਦੀ ਵਾਪਸੀ ਵੀ ਇਸੇ ਆਧਾਰ ਤੇ ਹੁੰਦੀ ਹੈ ਕਿ ਉਹ ਜਥੇਦਾਰਾਂ ਦੀ ਸੇਵਾ ਮੁਕਤੀ ਔਰ ਨਿਯੁਕਤੀ ਨੂੰ ਮਾਣਯੋਗ, ਸਨਮਾਨਯੋਗ ਰੂਪ ਦੇਣ, ਤੇ ਉਹ ਜਥੇਦਾਰ ਸਾਹਿਬਾਨ ਦੀ ਭਾਲ ਵੀ ਉਸ ਤਰੀਕੇ ਨਾਲ ਕਰ ਰਹੇ ਨੇ। ਪਰ ਦੂਸਰੇ ਪਾਸੇ ਮੰਗ ਵੀ ਹੈ ਕਿ ਵਾਪਸ ਲਿਆਓ, ਪਹਿਲੇ ਜਥੇਦਾਰਾਂ ਨੂੰ ਮੁੜ ਕੇ ਬਹਾਲ ਕਰੋ। ਇਸ ਸਾਰੀ ਪ੍ਰਕਿਰਿਆ 'ਚ ਹੁਣ ਸ਼੍ਰੋਮਣੀ ਕਮੇਟੀ ਜਿਹੜੀ ਆਪਣੇ ਘਰ 'ਚ ਕਮਜ਼ੋਰ ਹੈ, ਉਹਨਾਂ ਦੇ ਉੱਪਰ ਜਦੋਂ ਕਿ ਸ਼੍ਰੋਮਣੀ ਕਮੇਟੀ ਸੀ akalidal ਦੇ ਉੱਪਰ, ਚਲੋ ਅੱਜ akalidal ਉਹਨੂੰ ਕੰਟਰੋਲ ਕਰ ਰਿਹਾ, ਉਹ akalidal ਸਿਆਸੀ ਤੌਰ ਤੇ ਕਮਜ਼ੋਰ ਹੈ ਤੇ ਭਰਤੀ ਪ੍ਰਕਿਰਿਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਇੱਕ ਪੰਜ ਮੈਂਬਰੀ ਕਮੇਟੀ ਕਰ ਰਹੀ ਆ, ਪਰ ਜਿਹੜੇ ਸਿੰਘ ਸਾਹਿਬਾਨਾਂ ਦੇ ਹੁਕਮ ਆਏ ਸੀ ਉਹ ਤਿੰਨੋਂ ਸਿੰਘ ਸਾਹਿਬਾਨ ਹਟਾ ਦਿੱਤੇ ਗਏ ਨੇ। ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਸੀ, ਜਿਨ੍ਹਾਂ ਚੋਂ ਦੋ ਤਖਤ, ਤਿੰਨ ਤਖਤਾਂ ਦੇ ਜਥੇਦਾਰ ਸੀ, ਉਹ ਤਿੰਨ ਤਖਤਾਂ ਦੇ ਜਥੇਦਾਰ ਹਟਾ ਦਿੱਤੇ ਗਏ ਨੇ। ਸੋ ਇਸ ਸਾਰੀ ਸਥਿਤੀ ਦੇ ਵਿਚਾਲੇ ਜਦੋਂ ਸ਼੍ਰੋਮਣੀ ਕਮੇਟੀ ਦਾ ਅਧਿਕਾਰ ਖੇਤਰ ਸੁੰਗੜ ਰਿਹਾ ਹੋਵੇ, ਦਿੱਲੀ ਵੱਖਰੀ ਕਮੇਟੀ, ਹਰਿਆਣਾ ਵੱਖਰੀ ਕਮੇਟੀ, ਹੈ ਨਾ, ਦੋ ਤਖਤ ਸਾਡੇ ਪਹਿਲਾਂ ਹੀ ਦਾਇਰੇ ਤੋਂ ਬਾਹਰ ਨੇ, ਹੈਂ, ਹਿਮਾਚਲ ਦਾ ਇੱਕ ਮੈਂਬਰ ਜੀ, ਚੰਡੀਗੜ੍ਹ ਦਾ ਇੱਕ ਮੈਂਬਰ ਜੀ ਕਰ ਲਓ, ਤੇ ਫਿਰ ਚੋਣਾਂ ਤਾਂ ਵੀ ਨਹੀਂ ਕੇਂਦਰ ਕਰਾਉਂਦਾ, ਉਹ ਸੀ ਕੇਂਦਰੀ ਬੋਡੀਆਂ। ਇਹ ਸਾਰਿਆਂ ਦੇ ਵਿੱਚ ਇਹ ਮੰਗ ਇੱਥੇ ਉੱਠਣ ਲੱਗੀ ਵੀ ਹਰਿਆਣੇ ਮੰਗ ਆਪਣੀ ਵੱਖਰੀ ਬਣਾ ਲਓ, ਦਿੱਲੀ ਮੰਗ ਆਪਣੀ ਵੱਖਰੀ ਬਣਾ ਲਓ, ਪੰਜ ਸਾਲ ਬਾਅਦ ਚੋਣ ਹੋ ਜਾ ਕਰੇ, ਆਪਾਂ ਆਪਣੇ ਮੈਂਬਰ ਚੁਣ ਲਿਆ ਕਰੀਏ।
ਕੀ ਇਹ ਗੱਲ ਹੁਣ ਉੱਥੇ ਜਾ ਕੇ ਖੜੂਗੀ? ਪਰ ਉਹ ਤੋਂ ਪਹਿਲਾਂ ਅਹਿਮ ਪਹਿਲੂ ਇਹ ਆ ਕਿ ਜਦੋਂ ਇਹ ਪਟੀਸ਼ਨ ਪਈ, ਇਸ ਪਟੀਸ਼ਨ ਦੇ ਆਧਾਰ ਦੇ ਉੱਤੇ ਚੰਡੀਗੜ੍ਹ ਦੀ ਸਿਵਲ ਅਦਾਲਤ ਨੇ ਕੇਂਦਰ ਸਰਕਾਰ ਨੂੰ ਵੀ ਨੋਟਿਸ ਕਰਤਾ, ਐਸਜੀਪੀਸੀ ਤੋਂ ਵੀ ਜਵਾਬ ਤਲਬੀ ਕਰਤੀ, ਹੋਰ ਸੰਬੰਧਿਤ ਧਿਰਾਂ ਨੂੰ ਵੀ। ਸੋ ਜੀ ਹੁਣ ਉਹਨਾਂ ਦੇ ਜਵਾਬ ਦਾ ਇੰਤਜ਼ਾਰ ਰਹੇਗਾ। ਸੋ ਐਸਜੀਪੀਸੀ ਲਈ ਇੱਕ ਝਟਕੇ ਵਰਗੀ ਪ੍ਰਕਿਰਿਆ। ਪਰ ਪੰਥਕ ਪਹਿਲੂ ਇੱਕ ਹੋਰ ਬਹੁਤ ਵਾਚਣਯੋਗ ਹੈ, ਉਹ ਹੈ ਗਿਆਨੀ ਰਘੁਵੀਰ ਸਿੰਘ ਹੋਰਾਂ ਦਾ ਮਾਮਲਾ। ਗਿਆਨੀ ਰਘੁਵੀਰ ਸਿੰਘ ਹੋਰੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ। ਪਹਿਲਾਂ ਕੇਸਗੜ੍ਹ ਸਾਹਿਬ ਦੇ ਜਥੇਦਾਰੀ ਕੀਤੀ ਹੈ ਉਹਨਾਂ ਨੇ, ਫਿਰ ਕਾਰਜਕਾਰੀ ਚੱਲੇ ਆ ਰਹੇ ਗਿਆਨੀ ਹਰਪ੍ਰੀਤ ਸਿੰਘ ਨੂੰ ਦਮਦਮਾ ਸਾਹਿਬ ਸੰਪੂਰਨ ਤੌਰ ਤੇ, ਤੇ ਇੱਧਰ ਫਿਰ ਗਿਆਨੀ ਰਘੁਵੀਰ ਸਿੰਘ ਨੂੰ ਲਿਆਂਦਾ ਗਿਆ ਤੇ ਕੇਸਗੜ੍ਹ ਸਾਹਿਬ ਗਿਆਨੀ ਸੁਲਤਾਨ ਸਿੰਘ ਨੂੰ ਜਥੇਦਾਰੀ ਦਿੱਤੀ ਗਈ। ਗਿਆਨੀ ਰਘੁਵੀਰ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਦੇ ਨਾਲ ਨਾਲ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵਜੋਂ ਵੀ ਸੇਵਾ ਨਿਭਾ ਰਹੇ ਸੀ। ਸੋ ਜਦੋਂ ਉਹਨਾਂ ਤੋਂ ਜਥੇਦਾਰੀ ਵਾਪਸ ਲਈ ਗਈ ਤਦ ਉਹਨਾਂ ਦੇ ਕੋਲ ਉਹ ਸੇਵਾ ਅਜੇ ਵੀ ਸੀ। ਸੋ ਹੁਣ ਵੀ ਉਹ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ, ਹੈ ਸਿੱਖ ਪਰਿਵਾਰ ਦੀ ਉਹ ਇੱਕ ਮਾਨਯੋਗ ਸ਼ਖਸੀਅਤ ਨੇ, ਜਥੇਦਾਰ ਸਾਹਿਬ ਰਹੇ ਨੇ। ਸੋ ਉਸ ਨਾਤੇ ਇਹ ਮਾਮਲਾ ਹਾਈ ਪ੍ਰੋਫਾਈਲ ਬਣਦਾ ਹੈ ਜਦੋਂ ਉਹ ਦਿੱਲੀ ਦੇ ਹਵਾਈ ਅੱਡੇ ਦੇ ਉੱਤੇ ਜਹਾਜ਼ ਫੜਨ ਲਈ, ਭਾਰਤੀ ਜਿਹੜੀ ਏਅਰਲਾਈਨਜ਼ ਹੈ ਉਹਦਾ ਜਹਾਜ਼ ਫੜਨ ਦੇ ਲਈ ਜਦੋਂ ਪਹੁੰਚਦੇ ਨੇ ਤਦ ਉਹਨਾਂ ਨਾਲ ਇਹ ਪਹਿਲੂ ਵਾਪਰਦਾ। ਨਵੀਂ ਦਿੱਲੀ ਦੇ ਹਵਾਈ ਅੱਡੇ ਦੇ ਉੱਤੇ ਆਪਣੇ ਬੇਟੇ ਨਾਲ ਤੇ ਇੱਕ ਹੋਰ ਸਾਥੀ ਨਾਲ ਉਹ ਏਅਰ ਇੰਡੀਆ ਦੀ ਏਅਰਲਾਈਨ ਹੈ ਜਿਹੜੀ ਇੰਡੀਆ ਏਅਰਲਾਈਨਸ ਹੈ ਨਾ, ਏਅਰ ਇੰਡੀਆ ਏਅਰਲਾਈਨਸ, ਉਹਦੇ ਵਿੱਚ ਜਦੋਂ ਦਾਖਲ ਹੁੰਦੇ ਨੇ ਤਾਂ ਉਹ ਕਹਿੰਦੇ ਸਾਡੀ ਇੱਕ ਬਿਜ਼ਨਸ ਕਲਾਸ ਹੈ ਜੀ, ਦੋ ਸਾਡੀ ਇਕਨੋਮਿਕ ਕਲਾਸ ਨੇ। ਤੇ ਜਦੋਂ ਇਕਨੋਮਿਕ ਕਲਾਸ ਵੱਲ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਸਾਥੀ ਨਾਲ ਦੇ ਵੱਧਦੇ ਨੇ ਤਾਂ ਉਹ ਦੇਖਦੇ ਆ ਸੀਟਾਂ ਫਟੀਆਂ, ਪੁਰਾਣੀਆਂ, ਕਸੀਆਂ, ਗੰਦੀਆਂ, ਤੇ ਬਿਜ਼ਨਸ ਕਲਾਸ ਦੇ ਵਿੱਚ ਕਹਿੰਦੇ ਖਲਾਰਾ, ਗੰਦ ਹੋਏ ਜਾਂ ਕੋਈ ਪ੍ਰਬੰਧ ਨਹੀਂ। ਤੇ ਉਹ ਇਸ ਨੂੰ ਲੈ ਕੇ ਉੱਥੋਂ ਦੇ ਕਰੂ ਮੈਂਬਰਾਂ ਕੋਲ ਇਤਰਾਜ਼ ਪ੍ਰਗਟਾਉਂਦੇ ਨੇ ਕਿ ਠੀਕ ਕਰੋ, ਇਹ ਸਹੀ ਨਹੀਂ। ਉਹਨੂੰ ਦਰੁਸਤ ਕਰਨ ਦੀ ਬਜਾਏ ਉਹਨਾਂ ਨਾਲ ਕਹਿੰਦੇ ਬਹਿਸ 'ਚ ਪੈ ਜਾਂਦੇ ਨੇ। ਤੇ ਗਿਆਨੀ ਰਘੁਵੀਰ ਸਿੰਘ ਬਹਿਸਣ ਦੀ ਬਜਾਏ ਉਹ ਕਹਿੰਦੇ ਠੀਕ ਆ ਭਾਈ, ਜੇ ਤੁਸੀਂ ਠੀਕ ਨਹੀਂ ਕਰਨਾ ਫਿਰ ਮੈਂ ਬਾਹਰ ਜਾ ਕੇ ਗੱਲ ਕਰ ਲੈਣਾ, ਮੈਂ ਬਾਹਰ ਚੱਲਣਾ। ਉਹ ਕਹਿੰਦੇ ਕਿ ਕਪਤਾਨ ਬੜੀ ਅੱਛੇ ਤਰੀਕੇ ਨਾਲ ਗੱਲ ਕਰ ਰਿਹਾ ਸੀ, ਪਰ ਬਾਕੀ ਮੈਂਬਰਾਂ ਦਾ, ਬਾਕੀ ਉੱਥੇ ਅੰਦਰ ਟੀਮ ਦਾ ਵਿਵਹਾਰ ਚੰਗਾ ਨਹੀਂ ਸੀ। ਜਦੋਂ ਔਖੇ ਹੋ ਕੇ ਗਿਆਨੀ ਰਘੁਵੀਰ ਸਿੰਘ ਤੇ ਉਹਨਾਂ ਦੇ ਬੇਟੇ ਤੇ ਉਹਨਾਂ ਦੇ ਸਾਥੀ ਨੇ ਜਦੋਂ ਜਹਾਜ਼ ਚੋਂ ਬਾਹਰ ਆਉਣਾ ਮਨਜ਼ੂਰ ਕੀਤਾ, ਤਦ ਕੁਝ ਹੋਰ ਇੱਕ ਮਹਿਲਾ ਯਾਤਰੂ ਦੱਸਿਆ ਜਾ ਰਿਹਾ, ਕੁਝ ਹੋਰ ਯਾਤਰੂਆਂ ਨੇ ਵੀ ਇਸ ਉਹਨਾਂ ਦੇ ਵਿਵਹਾਰ ਦੇ ਉੱਤੇ ਜਿਹੜਾ ਏਅਰਲਾਈਨ ਨੇ ਕੀਤਾ ਜਾਂ ਉਹਨਾਂ ਦੇ ਪ੍ਰਬੰਧਾਂ ਦੇ ਉੱਤੇ ਕਈਆਂ ਨੇ ਇਤਰਾਜ਼ ਜਤਾਇਆ, ਉਹ ਵੀ ਨਾਲ ਬਾਹਰ ਆਏ ਨੇ। ਪਰ ਬਾਹਰ ਆ ਕੇ ਜਦੋਂ ਉਹਨਾਂ ਨੇ ਏਅਰ ਇੰਡੀਆ ਕੋਲ ਸ਼ਿਕਾਇਤ ਕੀਤੀ, ਉਹਨਾਂ ਦੇ ਕਾਊਂਟਰ ਦੇ ਬਾਹਰ ਉਹ ਬੈਠੇ ਨੇ ਤੇ ਦੋ ਮਿੰਟ, ਚਾਰ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਘੰਟਾ ਦਰ ਘੰਟਾ ਬੀਤਦਿਆਂ ਚਾਰ ਘੰਟੇ ਹੋ ਜਾਂਦੇ ਨੇ, ਕੋਈ ਤਣ ਪੱਤਣ ਹੀ ਨਹੀਂ ਗੱਲ ਆਉਂਦਾ। ਉਹਨਾਂ ਤੋਂ ਪਾਸਪੋਰਟ ਲੈ ਲਏ ਜਾਂਦੇ ਨੇ, ਸਮਾਨ ਉਹਨਾਂ ਨੂੰ ਵਾਪਸ ਨਹੀਂ ਹੋ ਰਿਹਾ, ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਸਮਾਨ ਦੇਣਾ ਕਿ ਨਹੀਂ ਦੇਣਾ। ਸੋ ਇਹ ਸਾਰੀ ਸਥਿਤੀ ਇੰਨੀ ਗੁੰਝਲਦਾਰ ਬਣਦੀ ਆ ਕਿ ਘੱਟ ਗਿਣਤੀ ਦੇ ਕਮਿਸ਼ਨਰ ਲਾਲਪੁਰਾ ਵਾਲਾਂ ਕੋਲ ਇਹ ਗੱਲ ਪਹੁੰਚਦੀ ਹੈ ਤੇ ਉਹ ਕਹਿੰਦੇ ਏਅਰ ਇੰਡੀਆ ਨਾਲ ਰਾਬਤਾ ਵੀ ਕਰਦੇ ਨੇ, ਉਹਨਾਂ ਬਾਰੇ ਦੱਸਦੇ ਵੀ ਨੇ ਕਿ ਤੁਸੀਂ ਪਤਾ ਹੈ ਕਿਸ ਸ਼ਖਸੀਅਤ ਨਾਲ ਇਹ ਦੁਰਵਿਵਹਾਰ ਕਰ ਰਹੇ ਹੋ, ਇਹ ਬਦਸਲੂਕੀ ਕਰ ਰਹੇ ਹੋ, ਇਹ ਸ਼ੋਭਦਾ ਨਹੀਂ ਹੈ। ਸੋ ਉਸ ਤੋਂ ਬਾਅਦ ਦੇਰ ਰਾਤ ਤੱਕ ਜਾ ਕੇ ਮਾਮਲਾ ਕਿਤੇ ਨਾ ਕਿਤੇ ਸੈਟਲ ਹੁੰਦਾ ਹੈ। ਪਰ ਇਹ ਸਵਾਲ ਵੱਡਾ ਖੜਾ ਹੋ ਗਿਆ ਕਿ ਕਾਰਪੋਰੇਟ ਕੰਪਨੀਆਂ, ਹਜ਼ਾਰਾਂ ਹਜ਼ਾਰਾਂ ਲੱਖਾਂ ਲੱਖਾਂ ਦੀਆਂ ਟਿਕਟਾਂ ਵੇਚਣ ਵਾਲੀਆਂ ਕੰਪਨੀਆਂ, ਆਪਾਂ ਕੱਲ੍ਹ ਵੀ ਗੱਲ ਕਰਕੇ ਹਟੇ ਹਾਂ ਕਿ ਇੱਕ ਪਾਸੇ ਪਹਿਲਗਾਮ ਵਾਲੀ ਘਟਨਾ ਦੇ ਮਾਮਲੇ 'ਚ ਉਹ ਪਰਿਵਾਰ ਸੀ ਜਿਨ੍ਹਾਂ ਨੇ ਆਪਣੇ ਕਮਰਿਆਂ ਦੇ ਕਿਰਾਏ ਨਹੀਂ ਲਏ, ਜਿਨ੍ਹਾਂ ਨੇ ਰੋਟੀ ਪਾਣੀ ਦਾ ਪ੍ਰਬੰਧ ਕੀਤਾ, ਮੁਸ਼ਕਲ ਘੜੀ 'ਚ ਸਾਰਿਆਂ ਨੂੰ ਰੱਖਿਆ, ਪਿਆਰ ਦਿੱਤਾ। ਇੱਕ ਪਾਸੇ ਉਹ ਅੱਤਵਾਦੀ ਨੇ ਜਿਹੜਾ ਅਜਿਹਾ ਘਿਨਾਉਣਾ ਕਰਤੂਤ ਕਰਦੇ ਨੇ, ਦੂਸਰੇ ਪਾਸੇ ਉਹ ਪਰਿਵਾਰ ਨੇ। ਉਸੇ ਤਰ੍ਹਾਂ ਇਸ ਮਾਮਲੇ ਦੇ ਵਿੱਚ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਉੱਥੇ ਵੀ ਕਾਰਪੋਰੇਟ ਕੰਪਨੀਆਂ ਮੌਕੇ ਨੂੰ ਕੈਸ਼ ਕਰ ਰਹੀਆਂ ਸੀ। ਆਹੀ ਏਅਰਲਾਈਨਸ ਕੰਪਨੀਆਂ ਜਿਨ੍ਹਾਂ ਦੀ ਟਿਕਟ ਨਾਰਮਲ ਅੱਠ ਤੋਂ ਦਸ ਹਜ਼ਾਰ ਹੈ ਇੰਡੀਆ 'ਚ, ਕਿਸੇ ਕੋਨੇ ਤੋਂ ਤੁਸੀਂ ਜੇ ਉੱਥੇ ਜਾ ਰਹੇ ਹੋ ਅੱਠ ਦਸ ਹਜ਼ਾਰ ਹੈ, ਤਾਂ ਕਹਿੰਦੇ ਉਹ ਟਿਕਟ ਪਹਿਲੇ ਦਿਨ ਜਿੱਦਣ ਇਹ ਘਟਨਾ ਪੌਣੇ ਤਿੰਨ ਵਜੇ ਵਾਪਰਦੀ ਹੈ, ਦੋ ਵੱਜ ਕੇ ਪੰਤਾਲੀ ਮਿੰਟ ਤੇ ਅੱਤਵਾਦੀ ਹਮਲਾ ਕਰਦੇ ਆ ਪਹਿਲਗਾਮ ਦੀ ਬੈਸਰਨ ਘਾਟੀ ਦੇ ਵਿੱਚ, ਉਸ ਸਮੇਂ ਕਹਿੰਦੇ ਚਾਲੀ ਤੋਂ ਸੱਠ ਹਜ਼ਾਰ ਤੱਕ ਵੀ ਇਹ ਟਿਕਟ ਚਲੀ ਗਈ ਸੀ। ਜਿਸ ਤੋਂ ਬਾਅਦ ਕੇਂਦਰ ਨੂੰ ਤਾੜਨਾ ਕਰਨੀ ਪਈ ਕਿ ਭਾਈ ਜੇ ਲੋਕ ਕਸ਼ਮੀਰ ਘਾਟੀ ਛੱਡਣਾ ਚਾਹੁੰਦੇ ਨੇ, ਵਾਪਸ ਆਪਣੇ ਘਰਾਂ ਪਰਿਵਾਰਾਂ ਚ ਆਉਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਯੋਗਦਾਨ ਦਿਓ, ਸਹਿਯੋਗ ਕਰੋ, ਇੱਦਾਂ ਲੁੱਟ ਨਾ ਮਚਾਓ। ਉਹਨਾਂ ਦੀ ਤਾੜਨਾ ਦਾ ਨਤੀਜਾ ਕਹਿੰਦੇ ਇਹ ਹੋਇਆ ਕਿ ਉਹ ਅੱਠ ਤੋਂ ਦਸ ਹਜ਼ਾਰ ਵਾਲੀ ਟਿਕਟ ਫਿਰ ਕਿਤੇ ਸੋਲਾਂ ਹਜ਼ਾਰ ਦੀ ਹੋ ਗਈ, ਕਿਤੇ ਅਠਾਰਾਂ ਹਜ਼ਾਰ ਦੀ ਹੋ ਗਈ, ਕਿਤੇ ਉਨੱਤੀ ਹਜ਼ਾਰ ਦੀ ਹੋ ਗਈ, ਤਾਂ ਵੀ ਮਾਂ ਦੇ ਪੁੱਤ ਦੁੱਗਣੀ ਤਿੱਗਣੀ ਕਰਕੇ ਵੇਚਦੇ ਰਹੇ। ਸੋ ਇੱਕ ਪਾਸੇ ਉਹ ਲੁੱਟ ਵਾਲਾ ਵਰਤਾਰਾ ਹੈ, ਇੱਕ ਪਾਸੇ ਆਮ ਹੈ। ਇੱਧਰ ਵੀ ਉਹੀ ਪਹਿਲੂ ਹੈ ਕਿ ਤੁਹਾਡੇ ਲਈ ਪੈਸਾ ਵਸੂਲੀ ਜ਼ਰੂਰੀ ਹੈ, ਉਹਦੇ ਬਦਲੇ ਸਹੂਲਤ ਦੇਣਾ ਤੁਹਾਡੀ ਜ਼ਿੰਮੇਵਾਰੀ ਨਹੀਂ। ਤੇ ਜਿਹੜਾ ਕਸਟਮਰ ਤੁਹਾਡੇ ਲਈ ਰੱਬ ਦਾ ਰੂਪ ਹੈ, ਹੈਂ ਜਿਹਦੇ ਸਹਾਰੇ ਤੁਹਾਡੀਆਂ ਏਅਰਲਾਈਨ ਚੱਲਦੀਆਂ, ਤੁਹਾਨੂੰ ਲੱਗਦਾ ਕੋਈ ਨਹੀਂ ਨਹੀਂ ਹੋਊਗਾ, ਹੋਰ ਆ ਜਾਊਗਾ ਕੋਈ, ਇਹੀ ਹੈ ਨਾ। ਤਾਂ ਹੀ ਭਾਈ ਵੱਡੀਆਂ ਵੱਡੀਆਂ ਧਿਰਾਂ ਇਸ ਵਿਵਹਾਰ ਕਰਕੇ ਫੇਲ ਹੋ ਜਾਂਦੀਆਂ। ਇਸ ਲਈ ਇਹਦੇ ਉੱਤੇ ਗੌਰ ਕਰਨ ਦੀ ਲੋੜ ਹੈ ਕਿ ਵਿਵਹਾਰ ਨੂੰ ਦਰੁਸਤ ਕਰਨ ਏਅਰਲਾਈਨਸ ਕੰਪਨੀਆਂ, ਔਰ ਧਾਰਮਿਕ ਮਾਣਮੱਤੀਆਂ ਸ਼ਖਸੀਅਤਾਂ ਨਾਲ ਜੇ ਐਂ ਹੁੰਦਾ ਤਾਂ ਆਮ ਲੋਕਾਂ ਨਾਲ ਕਿਹੋ ਜਿਹਾ ਵਿਵਹਾਰ ਹੋਊਗਾ, ਇੱਥੋਂ ਅੰਦਾਜ਼ਾ ਲੱਗਦਾ। ਲਓ ਜੀ, ਸਰਪੰਚਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਤਨਖਾਹ ਲਾ ਦਿੱਤੀ। ਵੈਸੇ ਕਹਿੰਦੇ ਪਿਛਲੀਆਂ ਸਰਕਾਰਾਂ ਨੇ ਵੀ ਲਾਈ ਸੀ ਕਿਸੇ ਸਮੇਂ, ਉਹ ਤਨਖਾਹ ਵੱਧ ਵੁੱਧ ਕੇ ਬਾਰਾਂ ਸੌ ਤੱਕ ਤਾਂ ਗਈ ਸੀ, ਪਰ ਫਿਰ ਜਦੋਂ ਦੇ ਨਹੀਂ ਪਾਏ ਤੇ ਕੁਝ ਸਰਪੰਚ ਕਹਿੰਦੇ ਅਦਾਲਤਾਂ ਦਾ ਰੁਖ ਕੀਤਾ ਤੇ ਫਿਰ ਸਰਕਾਰ ਪਾਲਾ ਹੀ ਵੱਟ ਗਈ ਕਿ ਕਰੋ ਰੱਦ ਇਹਨੂੰ, ਆਪਾਂ ਦੇਣੇ ਹੀ ਨਹੀਂ ਗੇ। ਤੇ ਪਰ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਕਿ ਆਪਾਂ ਬਜਟ ਰੱਖਿਆ ਹੋਇਆ, ਤੁਸੀਂ ਚਿੰਤਾ ਨਾ ਕਰੋ, ਜ਼ੀਰੋ ਇਹਦੇ ਨਾਲ ਇੱਕ ਹੋਰ ਲਾ ਦੂੰਗਾ, ਹਜੇ ਦੋ ਹਜ਼ਾਰ ਲਾਓ, ਫਿਰ ਆਪਾਂ ਵੀਹ ਹਜ਼ਾਰ ਵੀ ਕਰ ਦਾਂਗੇ, ਕਿਉਂਕਿ ਵਿੱਚੋਂ ਤਾੜੀਆਂ ਵੱਜਦਿਆਂ ਚੋਂ ਆਵਾਜ਼ ਆ ਰਹੀ ਸੀ ਕਿ ਤਾਂ ਘੱਟ ਹੈ ਜੀ, ਤੇ ਉਹ ਕਹਿੰਦੇ ਕੋਈ ਨਾ ਜ਼ੀਰੋ ਇੱਕ ਹੋਰ ਲੱਗ ਜੂ, ਮਤਲਬ ਹੋ ਸਕਦਾ ਕੱਲ੍ਹ ਜ਼ੀਰੋ ਭੁੱਲਿਆ ਹੁਣ ਭਾਈ ਘਰੇ ਘੁਰੇ ਰਹਿ ਗਈ ਹੋਵੇ, ਕਿਤੇ ਮੇਜ਼ ਮੂਜ ਤੇ ਪਈ ਰਹਿ ਗਈ ਹੋਵੇ, ਕਿਤੇ ਕੱਢ ਕੇ ਰੱਖੀ ਹੋਵੇ, ਸੋ ਇਸ ਲਈ ਫਿਰ ਵੀਹ ਹਜ਼ਾਰ ਵੀ ਹੋ ਜੂ, ਹਲੇ ਦੋ ਹਜ਼ਾਰ ਦਾ ਆਨੰਦ ਲਓ। ਸੋ ਇਹ ਇਹ ਰਾਜਨੀਤਿਕ ਗੋਲੀ ਹੈ, ਇਹਨੂੰ ਰਾਜਨੀਤਿਕ ਮਿੱਠੀ ਗੋਲੀ ਕਹਿੰਦੇ ਨੇ, ਮਿੱਠੀ ਗੋਲੀ ਦੇਣਾ ਕਿ ਹੁਣ ਦੋ ਹਜ਼ਾਰ ਚੱਕੋ, ਉਮੀਦ ਕਰੋ ਕਿ ਮੈਂ ਵੀਹ ਹਜ਼ਾਰ ਵੀ ਦਊਂਗਾ, ਬਸ ਵੋਟਾਂ ਤੱਕ ਸਾਡੇ ਨਾਲ ਰਹੋ, ਪਿੰਡਾਂ 'ਚੋਂ ਵੋਟਾਂ ਸਾਨੂੰ ਪਾਓ। ਸੋ ਇਹ ਚੋਣ ਪ੍ਰਚਾਰ ਸ਼ੁਰੂ ਹੈ ਜਨਾਬ।
ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਰਾਸ਼ਟਰੀ ਪੰਚਾਇਤ ਦਿਹਾੜੇ ਵਾਲੇ ਦਿਨ ਲੰਘੇ ਕੱਲ ਟੈਗੋਰ ਥੀਏਟਰ ਦੇ ਵਿੱਚ ਪੰਜਾਬ ਦੇ ਸਰਪੰਚ ਇਕੱਠੇ ਕੀਤੇ ਸੀ ਤੇ ਉਹਨਾਂ ਨੂੰ ਇਕੱਠਿਆਂ ਕਰਕੇ ਰੰਗਲੇ ਪੰਜਾਬ ਦੀਆਂ ਗੱਲਾਂ ਵੀ ਕੀਤੀਆਂ ਕਿ ਲਓ ਵੀ ਹਰ ਵਿਧਾਨ ਸਭਾ ਹਲਕੇ ਨੂੰ ਅਸੀਂ ਦੇਣ ਜਾ ਰਹੇ ਹਾਂ ਪੰਜ ਪੰਜ ਕਰੋੜ, ਰੰਗ ਬਦਲ ਦੇਣਾ। ਹੁਣ ਆਪਾਂ ਮਤਲਬ ਮੁਹਿੰਮ ਚਲਾਉਂਦੇ ਹਾਂ ਅਸੀਂ। ਪਹਿਲਾਂ ਢੋਲ ਦੇ ਡਗੇ ਤੇ ਅਸੀਂ ਕਹਿੰਦੇ ਹਾਂ ਲਓ ਵੀ ਅਸੀਂ ਐ ਸ਼ਾਮਲਾਟ ਜ਼ਮੀਨਾਂ ਖਾਲੀ ਕਰਾ ਰਹੇ ਹਾਂ। ਫਿਰ ਅਸੀਂ ਕਹਿੰਦੇ ਹਾਂ ਲਓ ਜੀ ਰੇਤ ਦੇ ਡਿਪੂ ਖੋਲ੍ਹਤੇ, ਹੁਣ ਤਾਂ ਰੇਤ ਐ ਮਿਲਿਆ ਕਰੂਗਾ, ਹੈ ਨਾ, ਭਰ ਲਿਆਓ ਜਿਵੇਂ ਮਰਜ਼ੀ ਆਪਣੀ ਟਰਾਲੀ, ਜੋ ਮਰਜ਼ੀ ਕਰੋ। ਲਓ ਜੀ ਸ਼ਰਾਬ ਦੀ ਨਵੀਂ ਪਾਲਿਸੀ ਆ ਗਈ, ਹੁਣ ਤਾਂ ਪੰਜਾਬ 'ਚ ਸ਼ਰਾਬ ਸਸਤੀ ਵੀ ਹੋ ਜੂਗੀ ਤੇ ਲਓ ਜੀ ਖਜ਼ਾਨਾ ਵੀ ਭਰ ਜੂਗਾ। ਨਿਕਲ ਗਈ ਹਵਾ। ਆ ਲਓ ਜੀ ਐ ਯੁੱਧ ਨਸ਼ਿਆਂ ਵਿਰੁੱਧ ਖੜਾ ਹੋ ਗਿਆ, ਹੁਣ ਤਾਂ ਕੰਮ ਹੋਇਆ ਖੜਾ, ਲਓ ਜੀ ਯੁੱਧ ਮੁੱਕ ਗਿਆ, ਐ ਨਸ਼ੇ ਮੁੱਕ ਗਏ, ਸਾਰਾ ਕੁਝ ਸੈੱਟ ਹੋ ਜਾਣਾ। ਆ ਲਓ ਜੀ ਸਿੱਖਿਆ ਕ੍ਰਾਂਤੀ ਆ ਗਈ ਭਾਈ, ਰੱਖ ਦੋ ਪੱਚੀ ਕਰੋੜ ਦੇ ਵਿੱਚ ਐ ਸਨਮਾਨ ਜੇ ਉਹ ਕੀ ਲਾ ਲਾ ਕੇ ਪੱਥਰ ਜੇ ਉਦਘਾਟਨੀ ਪੱਥਰ, ਤੇ ਉਹ ਪਖਾਨਾ ਕ੍ਰਾਂਤੀ ਬਣ ਕੇ ਰਹਿ ਗਈ ਤੇ ਭੱਜਣਾ ਪੈ ਗਿਆ, ਉਹਨੂੰ ਲੁਕਾਉਣਾ ਪੈ ਗਿਆ। ਚਲੋ ਵਿੱਚ ਬਾਜਵਾ ਕਾਂਡ ਆ ਗਿਆ ਤਾਂ ਕਰਕੇ ਹੁਣ ਉਹ ਢੱਕ ਹੋ ਗਿਆ। ਤੇ ਹੁਣ ਰੰਗਲਾ ਪੰਜਾਬ ਦਾ ਨਾਅਰਾ ਦਿੱਤਾ ਜਨਾਬ ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ। ਇਹਦੇ ਲਈ ਕਹਿੰਦੇ ਜੀ ਪੰਜ ਸੌ ਪਚਾਸੀ ਕਰੋੜ ਰੱਖ ਲਿਆ ਤੇ ਹਰ ਵਿਧਾਨ ਸਭਾ ਹਲਕੇ ਨੂੰ ਪੰਜ ਪੰਜ ਕਰੋੜ ਮਿਲ ਜਾਣਾ ਤੇ ਅਸੀਂ ਇਹਦੇ ਲਈ ਤਿਆਰੀ ਕਰ ਲਈ ਆ। ਫੰਡ ਪੰਜ ਸੌ ਪਚਾਸੀ ਕਰੋੜ ਪਿਆ ਆਪਣੇ ਕੋਲ, ਆਪਾਂ ਇਹ ਸਾਰਾ ਪ੍ਰਬੰਧ, ਫੰਡ ਤਾਂ ਤੁਹਾਡੇ ਕੋਲ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਵਾਲਾ ਹੀ ਪਿਆ ਸੀ, ਤੁਸੀਂ ਚੋਣ ਪ੍ਰਚਾਰ ਸਮੇਂ ਗਿਣਾਉਂਦੇ ਸੀ। ਪੰਜਾਬ ਚੋਂ ਨਸ਼ਾ ਮੁਕਾਉਣ ਦਾ ਫਾਰਮੂਲਾ ਤਾਂ kejriwal ਕੋਲ ਪਿਆ ਸੀ, ਤਿੰਨ ਚਾਰ ਮਹੀਨਿਆਂ ਚ ਮੁਕਾਉਣਾ ਸੀ ਤੁਸੀਂ, ਤੁਹਾਡੀਆਂ ਵੀਡੀਓ ਸਾਹਮਣੇ ਨੇ ਸਭ ਦੇ। ਐਮਐਸਪੀ ਦੇਣ ਦੇ ਫਾਰਮੂਲੇ ਤੁਹਾਨੂੰ ਤਾਂ ਆਉਂਦੇ ਸੀ, ਤੁਸੀਂ ਤਾਂ ਕਹਿੰਦੇ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ। ਸੋ ਇਹੋ ਜਿਹੇ ਦਾਅਵੇ ਵਾਅਦੇ ਗਰੰਟੀਆਂ ਫਿਰ ਪਤਾ ਹੀ ਆ ਨਾ ਕਿ ਉਹ ਬੂਟਾਂ ਦੀ ਗਰੰਟੀ ਬਾਅਦ ਚੋਂ ਤਲਾ ਟੁੱਟ ਗਿਆ ਜੀ, ਇਹ ਗਰੰਟੀ 'ਚ ਨਹੀਂ ਆਉਂਦਾ, ਫਿਰ ਉਹ ਕੰਮ ਹੈ ਹੁਣ ਤਾਂ। ਚਲੋ ਰੱਬ ਭਲੀ ਕਰੇ। ਹੁਣ ਕਹਿੰਦੇ ਜੀ ਅਸੀਂ ਰੰਗਲਾ ਪੰਜਾਬ ਵਿਕਾਸ ਯੋਜਨਾ ਲਿਆ ਰਹੇ ਹਾਂ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਬਕਾਇਦਾ ਤੌਰ ਤੇ ਪੰਜਾਬ ਕੈਬਨਿਟ 'ਚ ਵੀ ਕੱਲ੍ਹ ਪਾਸ ਹੋ ਗਿਆ। ਪੰਜਾਬ ਕੈਬਨਿਟ ਦੀ ਕੱਲ੍ਹ ਬੈਠਕ ਸੀ। ਕਸ਼ਮੀਰ ਘਾਟੀ ਦੇ ਵਿੱਚ ਜਿਹੜਾ ਪਹਿਲਗਾਮ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ, ਉਹਨੂੰ ਲੈ ਕੇ ਮੌਨ ਵੀ ਰੱਖਿਆ ਗਿਆ ਤੇ ਫਿਰ ਕਿਹਾ ਗਿਆ ਕਿ ਅਸੀਂ ਬਕਾਇਦਾ ਤੌਰ ਤੇ ਫੈਕਟਰੀਆਂ ਦੇ ਜਿਹੜੇ ਇਮਾਰਤੀ ਨਕਸ਼ਿਆਂ ਦੀ ਪ੍ਰਵਾਨਗੀ ਲਈ ਆ, ਉਹਦਾ ਵੀ ਰਾਹ ਖੋਲ੍ਹਤਾ, ਉਹ ਦਰੁਸਤ ਕਰਤਾ ਕੰਮ। ਤੇ ਇਹਦੇ ਨਾਲ ਨਾਲ ਕਹਿੰਦੇ ਕਿ ਅਸੀਂ ਪਿੰਡਾਂ ਦੇ ਲਈ ਵਿਕਾਸ ਕਾਰਜਾਂ ਦੇ ਲਈ, ਹਲਕਾ ਵਾਈਜ਼ ਵਿਕਾਸ ਕਾਰਜਾਂ ਦੇ ਲਈ ਅਸੀਂ ਪੰਜ ਸੌ ਪਚਾਸੀ ਕਰੋੜ ਦੀ ਯੋਜਨਾ ਲਾਗੂ ਕਰਤੀ, ਪੰਜ ਪੰਜ ਕਰੋੜ ਹਰ ਪਿੰਡ ਨੂੰ ਦੇ ਦੇਣਾ। ਤੇ ਇਹਦੇ ਵਿੱਚ ਸਰਪੰਚ ਵਾਲੀ ਗੱਲ ਦਾ ਵੀ ਜ਼ਿਕਰ ਆ। ਹਾਂ, ਇਹ 'ਚ ਭਰਤੀ ਵੀ ਹੈਗੀ ਆ। ਉਹ ਕਹਿੰਦੇ ਵੀ ਅਸੀਂ ਬਕਾਇਦਾ ਤੌਰ ਤੇ ਭਰਤੀ ਕਰ ਰਹੇ ਹਾਂ ਪੰਜਾਬ ਦੇ ਵਿੱਚ ਵੱਖੋ ਵੱਖ ਪਚਵੰਜਾ ਸੌ ਹੋਮਗਾਰਡਾਂ ਦੀ, ਹੈ ਨਾ। ਤੇ ਇਹਦੇ ਨਾਲ ਨਾਲ ਕੁਝ ਹੋਰ ਜਿਵੇਂ ਸੁਰੱਖਿਆ ਦਸਤੇ ਨੇ ਉਹ, ਹੈ ਨਾ, ਉਹਨਾਂ ਦੀ ਚਾਰ ਸੌ ਦੀ ਭਰਤੀ ਕਰਨੀ ਆ। ਫਿਰ ਇਸੇ ਤਰ੍ਹਾਂ ਹਜ਼ਾਰ ਅਸੀਂ ਮੈਡੀਕਲ ਅਫਸਰ ਭਰਤੀ ਕਰਨੇ ਆ। ਸੋ ਇਹ ਭਰਤੀ ਪ੍ਰਕਿਰਿਆ, ਅਸੀਂ ਆਪਣੀਆਂ ਹੱਦਾਂ ਵੀ ਮਜ਼ਬੂਤ ਕਰ ਲੈਣੀਆਂ, ਹੋਰ ਸੁਰੱਖਿਆ ਫੋਰਸ ਤੈਨਾਤ ਕਰਨੀ ਆ, ਉਹਦੇ ਲਈ ਤਿਆਰੀ ਚੱਲ ਰਹੀ ਹੈ। ਸੋ ਇਹ ਸਾਰੀਆਂ ਗੱਲਾਂ ਕਰਦਿਆਂ ਕਰਦਿਆਂ ਆ ਦੋ ਹਜ਼ਾਰ ਵਾਲਾ ਜ਼ਿਕਰ ਵੀ ਵਿੱਚ ਆਇਆ ਕਿ ਵੀ ਅਸੀਂ ਹੁਣ ਸਰਪੰਚਾਂ ਨੂੰ ਦੋ ਹਜ਼ਾਰ ਦਾਂਗੇ। ਚੰਗੀ ਲੱਗਿਆ ਗੱਲ।
ਚਲੋ, ਤੁਸੀਂ ਮਾਣ ਭੱਤਾ ਦੇਣ ਦੀ ਗੱਲ ਕੀਤੀ ਕਿ ਦੋ ਹਜ਼ਾਰ ਦੇਣਾ। ਮੈਂ ਦੇਖ ਰਿਹਾ ਸੀਗਾ ਕਿ ਕਿਸੇ ਸਮੇਂ ਦੋ ਹਜ਼ਾਰ ਛੇ ਦੇ ਵਿੱਚ ਸ਼ਾਇਦ ਇਹ ਯੋਜਨਾ ਸ਼ੁਰੂ ਹੋਈ ਸੀ ਸਰਪੰਚਾਂ ਨੂੰ ਮਾਣ ਭੱਤਾ ਦੇਣ ਦੀ ਛੇ ਸੌ ਰੁਪਏ ਤੋਂ। ਤੋਂ ਛੇ ਸੌ ਰੁਪਏ ਤੋਂ ਇਹ ਜਦੋਂ ਯੋਜਨਾ ਸ਼ੁਰੂ ਹੁੰਦੀ ਆ ਤਾਂ ਇਹ ਵੱਧ ਕੇ ਬਾਰਾਂ ਸੌ ਰੁਪਏ ਤੱਕ ਆਉਂਦੀ ਆ। ਦੋ ਹਜ਼ਾਰ ਗਿਆਰਾਂ ਤੱਕ ਆਉਂਦਿਆਂ ਆਉਂਦਿਆਂ ਇਹ ਬਾਰਾਂ ਸੌ ਹੋ ਜਾਂਦੀ ਆ। ਤੇ ਹੁਣ ਉਹ ਤੋਂ ਬਾਅਦ ਇਹ ਬੰਦ ਵੀ ਰਹੀ। ਫਿਰ ਫਿਰ ਹੁਣ ਦੁਬਾਰਾ ਇਹ ਦੋ ਹਜ਼ਾਰ ਅਠਾਰਾਂ ਉੱਨੀ ਤੋਂ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਉੱਨੀ ਤੱਕ ਫਿਰ ਮਿਲੀ ਨਹੀਂ ਕੁਛ ਵੀ ਹੈ। ਫਿਰ ਦੋ ਹਜ਼ਾਰ ਉੱਨੀ ਤੋਂ ਬਾਅਦ ਸਰਕਾਰ ਨੇ ਇਸ ਨੂੰ ਬੰਦੇ ਕਰਤਾ ਇੱਕ ਤਰ੍ਹਾਂ ਨਾਲ। ਤੇ ਹੁਣ ਵੀਹ ਸੌ ਪੱਚੀ ਚ ਮੁੱਖ ਮੰਤਰੀ ਸਾਹਿਬ ਐਲਾਨ ਕਰਦਾ ਕਿ ਜਦੋਂ ਤੋਂ ਸਰਪੰਚ ਨੇ ਸਹੁੰ ਚੁੱਕੀ ਆ, ਉਦਣ ਤੋਂ ਲੈ ਕੇ ਹੁਣ ਤੱਕ ਦੇ ਅਸੀਂ ਉਹਨੂੰ ਸਾਰਾ ਕੁਝ ਦਿਆਂਗੇ, ਉਹ ਬੇਫਿਕਰ ਹੋ ਜਾਵੇ, ਉਸ ਨੂੰ ਸਾਰੇ ਭੱਤੇ ਮਿਲਣਗੇ। ਚਲੋ ਚੰਗੀ ਗੱਲ ਹੈ ਜੀ ਜੇ ਮਿਲਣਗੇ। ਹਾਂ, ਸਵਾਲ ਇਹ ਹੈ ਕਿ ਇਹ ਦੋ ਹਜ਼ਾਰ ਦੇ ਕੇ ਜਿਹੜਾ ਪਿੰਡ ਦੀ ਕੁੱਲ ਆਮਦਨ ਚੋਂ ਸਰਕਾਰਾਂ ਤੀਹ ਫੀਸਦੀ ਲੈ ਰਹੀਆਂ ਜਨਾਬ, ਉਹਦਾ ਹਿਸਾਬ ਕਦੋਂ ਦਓਗੇ? ਤੁਹਾਨੂੰ ਮੈਂ ਹੋਰ ਜਾਣਕਾਰੀ ਚ ਵਾਧੂ ਕਰ ਦਵਾਂ ਕਿ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਜੀ ਅਸੀਂ ਦੋ ਹਜ਼ਾਰ ਰੁਪਇਆ ਦੇਣ ਲੱਗੇ ਹਾਂ ਸਰਪੰਚ ਨੂੰ, ਦੂਏ ਪਾਸੇ ਡੀਸੀਆਂ ਨੂੰ ਹਦਾਇਤ ਕੀਤੀ ਆ ਕਿ ਪਿੰਡਾਂ 'ਚ ਯੁੱਧ ਨਸ਼ਿਆਂ ਵਿਰੁੱਧ ਦੇ ਬੋਰਡ ਲਾਓ, ਆਪਾਂ ਬੈਨਰ ਲਾਓ, ਵੱਡੇ ਵੱਡੇ ਹੋਰਡਿੰਗ ਲਾਓ, ਤੇ ਉਹ ਹੋਰਡਿੰਗ ਦਾ ਜਿਹੜਾ ਖਰਚਾ ਹੈ ਉਹ ਪਿੰਡਾਂ ਦੇ ਹਿਸਾਬ ਕਿਤਾਬ ਚੋਂ ਕੱਟ ਲਓ, ਪਿੰਡਾਂ ਦੀ ਆਮਦਨ ਚੋਂ ਪਾ ਦਿਓ, ਉਹਨਾਂ ਦੇ ਖਰਚਿਆਂ 'ਚ ਪਾ ਦਿਓ। ਸਰਪੰਚਾਂ ਨੂੰ ਆਉਣਗੀਆਂ ਚਿੱਠੀਆਂ ਕਿ ਪਾਓ ਖਰਚਿਆਂ 'ਚ, ਖਰਚਾ ਉਹਨਾਂ ਨੇ ਕਰਨਾ, ਕੰਪਨੀ ਦਿੱਲੀ ਵਾਲੀ ਨੇ ਬਣਾ ਕੇ ਭੇਜਣੇ ਹੈ ਨਾ ਬੋਰਡ, ਇੱਕ ਲੱਗਣਾ ਪਤਾ ਨਹੀਂ ਖਰਚੇ ਚਾਰ ਦੇ ਪੈਣੇ ਤਾਂ ਰੱਬ ਜਾਣੇ। ਹੁਣ ਜਾਂਚ ਦਾ ਵਿਸ਼ਾ ਹੈ ਵੀ ਸਾਡੇ ਪਿੰਡਾਂ ਦਾ ਪੈਸਾ, ਅਸੀਂ ਤਾਂ ਹਿਸਾਬ ਪੁੱਛਾਂਗੇ। ਸਾਡਾ ਤਾਂ ਇਲੈਕਟ ਕੀਤਾ ਹੋਇਆ ਨੁਮਾਇੰਦਾ, ਚਾਹੇ ਸਰਪੰਚ ਹੈ ਤੇ ਚਾਹੇ ਮੁੱਖ ਮੰਤਰੀ ਹੈ। ਤੁਸੀਂ ਉਹ ਕਹਿੰਦੇ ਹੋ ਨਾ ਇਲੈਕਟਡ ਆ, ਤੇ ਤੁਸੀਂ ਉਹ ਕਹਿੰਦੇ ਸੀਗੇ ਕਿ ਪੁੱਛਿਆ ਕਰੋ, ਹਿਸਾਬ ਲਿਆ ਕਰੋ ਆਪਣੇ ਲੀਡਰਾਂ ਤੋਂ। ਹੁਣ ਲੋਕ ਲੈਂਦੇ ਨੇ, ਫਿਰ ਭੱਜਣ ਨੂੰ ਵਾਹਣ ਨਹੀਂ ਮਿਲਦਾ। ਹਾਂ, ਇਕੱਲਾ ਇਹੀ ਪਹਿਲੂ ਨਹੀਂਗਾ, ਇੱਕ ਪਹਿਲੂ ਹੋਰ ਜਿਹੜਾ ਮੈਂ ਤੀਹ ਫੀਸਦੀ ਵਾਲੀ ਗੱਲ ਕਰਦਾ। ਪੰਚਾਇਤ ਸੈਕਟਰੀ ਕਿਸੇ ਸਮੇਂ ਨੁਮਾਇੰਦਾ ਸੀਗਾ ਪਿੰਡ ਦਾ, ਪੰਚਾਇਤ ਦੇ ਹੱਥ 'ਚ ਸੀਗਾ ਉਹਦਾ ਅਧਿਕਾਰ ਖੇਤਰ ਸਾਰਾ, ਪਰ ਉਹ ਅਧਿਕਾਰ ਖੇਤਰ ਉਹਨਾਂ ਨੇ ਆਪਣਾ ਕੈਡਰ, ਸਰਕਾਰੀ ਕੈਡਰ ਬਣਾ ਲਿਆ ਕਿ ਅਸੀਂ ਤਾਂ ਜੀ ਸਰਕਾਰ ਦੇ ਖਾਤੇ 'ਚ ਜਾਣਾ। ਜਦੋਂ ਹੁਣ ਉਹ ਸਰਕਾਰ ਦਾ ਮੁਲਾਜ਼ਮ ਆ, ਪੰਚਾਇਤ ਵਿਭਾਗ ਦਾ ਮੁਲਾਜ਼ਮ ਆ, ਤੇ ਫਿਰ ਉਦੋਂ ਪੰਚਾਇਤ ਤੋਂ, ਪਿੰਡਾਂ ਦੀ ਪੰਚਾਇਤ ਤੋਂ ਉਹਦੀ ਤਨਖਾਹ ਕਿਉਂ ਕੱਟਦੇ ਹੋ ਵੀ? ਫਿਰ ਤਾਂ ਪਸ਼ੂ ਪਾਲਣ ਵਿਭਾਗ ਦੇ ਵਿੱਚ ਜਿਹੜੇ ਵੈਟਰਨਰੀ ਡਾਕਟਰ ਨੇ ਉਹਨਾਂ ਦੀ ਤਨਖਾਹ ਪਸ਼ੂਆਂ ਤੋਂ ਲੈ ਲਿਆ ਕਰੋ, ਹੈਨਾ। ਮੈਡੀਕਲ ਡਾਕਟਰ ਨੇ ਜਿਹੜੇ, ਫਿਰ ਉਹਨਾਂ ਦੀ ਤਨਖਾਹ ਮਰੀਜ਼ਾਂ ਤੋਂ ਹੀ ਲੈ ਲਿਆ ਕਰੋ ਸਿੱਧੀ, ਕਿ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਜੇ ਐਂ ਹੀ ਹੈ, ਜਦੋਂ ਉਹ ਸਾਰੇ ਸਰਕਾਰੀ ਮੁਲਾਜ਼ਮ ਤੁਹਾਡਾ ਫਰਜ਼ ਆ ਤਨਖਾਹ ਦੇਣਾ, ਤਾਂ ਫਿਰ ਸੈਕਟਰੀ ਨੂੰ ਵੀ ਤਨਖਾਹ ਦੇਣਾ ਤੁਹਾਡਾ ਫਰਜ਼ ਹੈ। ਤੁਸੀਂ ਤਾਂ ਨਾ ਫਿਰ ਤਨਖਾਹ ਉਹਨਾਂ ਦੀ ਉਹਨਾਂ ਦੀ ਹਰ ਪਿੰਡ ਦੀ ਕੁੱਲ ਆਮਦਨ ਦਾ ਤੀਹ ਪਰਸੈਂਟ ਸਰਕਾਰ ਇਸ ਕਾਇ ਲਈ ਕਹਿ ਕੇ ਲੈ ਰਹੀ ਹੈ ਤਨਖਾਹ ਦੇਣੀ ਆ। ਪਤਾ ਨਹੀਂ ਉਹ ਤੀਹ ਪਰਸੈਂਟ ਕਿੰਨਾ ਕਿੱਥੇ ਜਾਂਦਾ, ਕਿੰਨਾ ਨਹੀਂ, ਕੀ ਹਿਸਾਬ ਕਿਤਾਬ ਹੈ, ਰੱਬ ਜਾਣੇ। ਇਹ ਪਿੰਡਾਂ ਦੀ ਸਿੱਧੀ ਲੁੱਟ ਨਹੀਂ ਤਾਂ ਹੋਰ ਕੀ ਆ। ਨਾ ਪਿਛਲੀਆਂ ਸਰਕਾਰਾਂ ਸਮੇਂ ਤੁਸੀਂ ਬੋਲੇ, ਨਾ ਇਹ ਸਰਕਾਰ ਸਮੇਂ ਬੋਲਿਓ, ਨਾ ਆਉਂਦੀਆਂ ਸਰਕਾਰਾਂ ਸਮੇਂ ਬੋਲਿਓ, ਪਿੰਡਾਂ ਦੀ ਲੁੱਟ ਜਾਰੀ ਰਹੂਗੀ। ਪਿੰਡ ਦਾ ਪੈਸਾ ਪਿੰਡ ਤੇ ਲੱਗਣਾ, ਸਰਕਾਰ ਨੇ ਪਿੰਡ ਨੂੰ ਦੇਣਾ ਕਿ ਲੈਣਾ? ਆ ਨਰੇਗਾ ਵਾਲਾ ਹੀ ਹੈ ਜੋ ਲੱਗਦਾ ਦਿਖਦਾ। ਸਰਕਾਰਾਂ ਵੱਲੋਂ ਕੋਈ ਨਹੀਂ ਆ ਰਹੀ ਗ੍ਰਾਂਟ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ।
ਸੋ ਬਹੁਤ ਰੰਗਲੇ ਪੰਜਾਬ ਦੇ ਰੰਗ ਵੀ ਆਪਾਂ ਲੱਗਦੇ ਦੇਖ ਲੈਣੇ ਆ ਕਿ ਭਾਈ ਕੀ ਹੁੰਦਾ ਪੰਜਾਬ ਦੇ ਵਿੱਚ ਰੰਗਲਾ ਪੰਜਾਬ ਨੂੰ ਲੈ ਕੇ। ਹਾਂ, ਖਬਰ ਇੱਕ ਹੋਰ ਬਹੁਤ ਧਿਆਨ ਮੰਗਦੀ ਹੈ, ਉਹ ਹੈ ਤੁਹਾਡੇ ਸਾਡੇ ਨਾਲ ਜੁੜਿਆ ਹੋਇਆ ਵਿਦੇਸ਼ੀ ਫੇਰੀ ਵਾਲਾ ਪਹਿਲੂ। ਗੌਰ ਕਰੋ। ਬਿਲਕੁਲ ਜੀ, ਕੈਨੇਡਾ ਵਾਲੇ ਪਾਸੇ ਰੁਝਾਨ ਘਟਣ ਦੇ ਕਾਰਨ ਕਈ ਨੇ ਕਿ ਵਿਦਿਆਰਥੀਆਂ ਦਾ ਕੈਨੇਡਾ ਰੁਝਾਨ ਮੋਹ ਭੰਗ ਹੋ ਰਿਹਾ, ਉੱਥੇ ਕੰਮ ਨਹੀਂ ਮਿਲਦਾ, ਰੁਜ਼ਗਾਰ ਨਹੀਂ ਮਿਲ ਰਿਹਾ, ਹੈ ਨਾ, ਰਹਿਣਾ ਸਹਿਣਾ ਖਾਣਾ ਪੀਣਾ ਮਹਿੰਗਾ ਹੋ ਗਿਆ। ਅਮਰੀਕਾ 'ਚ ਟਰੰਪ ਤੋਂ ਬਾਅਦ ਸਖਤੀ ਖਾਸੀ ਹੋ ਗਈ, ਉਹ ਤਾਂ ਉੱਥੇ ਵਾਲਿਆਂ ਨੂੰ ਕੱਢੀ ਜਾਂਦਾ ਹੈ ਨਾ, ਜਿਹੜੇ ਪੱਕੇ ਨੇ ਉਹਨਾਂ ਨੂੰ ਵੀ ਕਈ ਵਾਰ ਗਲਤੀ ਨਾਲ ਨੋਟਿਸ ਆ ਜਾਂਦਾ, ਫਿਰ ਕਹਿੰਦੇ ਨਹੀਂ ਜੀ ਗਲਤੀ ਨਾਲ ਆ ਗਿਆ। ਸੋ ਉੱਥੇ ਤਾਂ ਇਹ ਕੰਮ ਚੱਲਦਾ। ਫਿਰ ਇਹਦਾ ਨਤੀਜਾ ਜੇ ਤੁਸੀਂ ਧਾਰੇ ਲਿਆ ਕੇ ਵਿਦੇਸ਼ ਨੂੰ ਜਾਣਾ, ਫਿਰ ਤੁਸੀਂ ਕੋਈ ਹੋਰ ਮੁਲਕ ਲੱਭੋਗੇ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ।